ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਸੂਰਜ ਪ੍ਕਾਸ਼ ਗ੍ੰਥ ਦੇ ਅਠਾਈਵੇਂ ਅਧਿਆਏ ਦੇ ਤੀਜੇ ਭਾਗ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਅੱਜ ਆਪਾਂ ਸੂਰਜ ਪ੍ਕਾਸ਼ ਗ੍ੰਥ ਦੇ ਅਠਾਈਵੇਂ ਅਧਿਆਏ ਦੇ ਤੀਜੇ ਭਾਗ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਇਸ ਅਧਿਆਏ ਦੇ ਤੀਜੇ ਭਾਗ ਵਿੱਚ ਮਾਤਾ ਸੁਲੱਖਣੀ ਜੀ ਦਾ ਦੁਖੀ ਹੋਣਾ, ਬੇਬੇ ਨਾਨਕੀ ਜੀ ਦਾ ਸਾਰਿਆਂ ਨੂੰ ਹੌਸਲਾ ਦੇਣਾ ਅਤੇ ਫੇਰ ਉਹਨਾਂ ਦੇ ਪਰਮੇਸ਼ਰ ਅੱਗੇ ਅਰਦਾਸ ਕਰਨ ਬਾਰੇ ਜ਼ਿਕਰ ਹੈ ਜੀ।
ਇਸ ਅਧਿਆਏ ਦੇ ਤੀਜੇ ਭਾਗ ਵਿੱਚ ਮਾਤਾ ਸੁਲੱਖਣੀ ਜੀ ਦਾ ਦੁਖੀ ਹੋਣਾ, ਬੇਬੇ ਨਾਨਕੀ ਜੀ ਦਾ ਸਾਰਿਆਂ ਨੂੰ ਹੌਸਲਾ ਦੇਣਾ ਅਤੇ ਫੇਰ ਉਹਨਾਂ ਦੇ ਪਰਮੇਸ਼ਰ ਅੱਗੇ ਅਰਦਾਸ ਕਰਨ ਬਾਰੇ ਜ਼ਿਕਰ ਹੈ ਜੀ।
ਲੜੀ ਜੋੜਨ ਲਈ ਅਠਾਈਵੇਂ ਅਧਿਆਏ ਦੇ ਦੂਜੇ ਭਾਗ ਦੀ ਕਥਾ ਸਰਵਣ ਕਰੋ ਜੀ।
ਲੜੀ ਜੋੜਨ ਲਈ ਅਠਾਈਵੇਂ ਅਧਿਆਏ ਦੇ ਦੂਜੇ ਭਾਗ ਦੀ ਕਥਾ ਸਰਵਣ ਕਰੋ ਜੀ।
ਸੋ ਇੱਥੋਂ ਅੱਗੇ ਕਥਾ ਆਰੰਭ ਹੁੰਦੀ ਹੈ।
ਸੋ ਇੱਥੋਂ ਅੱਗੇ ਕਥਾ ਆਰੰਭ ਹੁੰਦੀ ਹੈ।
ਇਸ ਸਮੇਂ ਜਦੋਂ ਮਾਤਾ ਸੁਲੱਖਣੀ ਜੀ ਨੂੰ ਪਤਾ ਲੱਗਿਆ ਤਾਂ ਉਹ ਰੋਣ ਲੱਗ ਪਏ।
ਇਸ ਸਮੇਂ ਜਦੋਂ ਮਾਤਾ ਸੁਲੱਖਣੀ ਜੀ ਨੂੰ ਪਤਾ ਲੱਗਿਆ ਤਾਂ ਉਹ ਰੋਣ ਲੱਗ ਪਏ।
ਉਹ ਕਹਿਣ ਲੱਗੇ ਕਿ ਮੈਂ ਤਾਂ ਦੁਖੀ ਹੋ ਗਈ ਹਾਂ, ਮੇਰਾ ਪਤੀ ਚਲਾ ਗਿਆ ਹੈ।
ਉਹ ਕਹਿਣ ਲੱਗੇ ਕਿ ਮੈਂ ਤਾਂ ਦੁਖੀ ਹੋ ਗਈ ਹਾਂ, ਮੇਰਾ ਪਤੀ ਚਲਾ ਗਿਆ ਹੈ।
ਜਿਸ ਤਰ੍ਹਾਂ ਕੂੰਜ ਡਾਰ ਤੋਂ ਵਿਛੜ ਜਾਂਦੀ ਹੈ ਅਤੇ ਜੇਕਰ ਮੇਰਾ ਪਤੀ ਨਹੀਂ ਰਿਹਾ ਤਾਂ ਮੇਰਾ ਕੀ ਵਜੂਦ ਹੈ।
ਜਿਸ ਤਰ੍ਹਾਂ ਕੂੰਜ ਡਾਰ ਤੋਂ ਵਿਛੜ ਜਾਂਦੀ ਹੈ ਅਤੇ ਜੇਕਰ ਮੇਰਾ ਪਤੀ ਨਹੀਂ ਰਿਹਾ ਤਾਂ ਮੇਰਾ ਕੀ ਵਜੂਦ ਹੈ।
ਇਸ ਤਰ੍ਹਾਂ ਮਾਤਾ ਸੁਲੱਖਣੀ ਜੀ ਬਹੁਤ ਦੁਖੀ ਹੋ ਰਹੇ ਸੀ।
ਇਸ ਤਰ੍ਹਾਂ ਮਾਤਾ ਸੁਲੱਖਣੀ ਜੀ ਬਹੁਤ ਦੁਖੀ ਹੋ ਰਹੇ ਸੀ।
ਮਾਤਾ ਸੁਲੱਖਣੀ ਜੀ ਧਾਹਾਂ ਮਾਰ-ਮਾਰ ਕੇ ਰੋ ਰਹੇ ਸੀ।
ਮਾਤਾ ਸੁਲੱਖਣੀ ਜੀ ਧਾਹਾਂ ਮਾਰ-ਮਾਰ ਕੇ ਰੋ ਰਹੇ ਸੀ।
ਉਹਨਾਂ ਨੇ ਆਪਣਾ ਹਾਰ ਸ਼ਿੰਗਾਰ ਲਾਹ ਦਿੱਤਾ।
ਉਹਨਾਂ ਨੇ ਆਪਣਾ ਹਾਰ ਸ਼ਿੰਗਾਰ ਲਾਹ ਦਿੱਤਾ।
ਉਹਨਾਂ ਦੇ ਨੇਤਰਾਂ ਤੋਂ ਬਹੁਤ ਜਲ ਵਹਿ ਰਿਹਾ ਸੀ।
ਉਹਨਾਂ ਦੇ ਨੇਤਰਾਂ ਤੋਂ ਬਹੁਤ ਜਲ ਵਹਿ ਰਿਹਾ ਸੀ।
ਉਹਨਾਂ ਨੇ ਰੋ-ਰੋ ਕੇ ਆਪਣੇ ਵਸਤਰ ਭਿਉਂ ਲਏ।
ਉਹਨਾਂ ਨੇ ਰੋ-ਰੋ ਕੇ ਆਪਣੇ ਵਸਤਰ ਭਿਉਂ ਲਏ।
ਉਹ ਆਪਣੇ ਆਪ ਨੂੰ ਸੰਭਾਲ ਨਾ ਸਕੇ।
ਉਹ ਆਪਣੇ ਆਪ ਨੂੰ ਸੰਭਾਲ ਨਾ ਸਕੇ।
ਮਾਤਾ ਸੁਲੱਖਣੀ ਜੀ ਨੇ ਕਿਹਾ ਕਿ ਹੇ ਪਤੀ, ਤੁਹਾਡੇ ਤੋਂ ਬਿਨਾਂ ਮੇਰਾ ਘਰ ਸੁੰਨਾ ਹੋ ਗਿਆ ਹੈ ਅਤੇ ਹੁਣ ਮੈਂ ਤੁਹਾਡੀ ਅਤੇ ਹੁਣ ਤੁਹਾਡੀ ਹੱਟੀ ਤੇ ਦਾਨ ਕੌਣ ਦੇਵੇਗਾ?
ਮਾਤਾ ਸੁਲੱਖਣੀ ਜੀ ਨੇ ਕਿਹਾ ਕਿ ਹੇ ਪਤੀ, ਤੁਹਾਡੇ ਤੋਂ ਬਿਨਾਂ ਮੇਰਾ ਘਰ ਸੁੰਨਾ ਹੋ ਗਿਆ ਹੈ ਅਤੇ ਹੁਣ ਮੈਂ ਤੁਹਾਡੀ ਅਤੇ ਹੁਣ ਤੁਹਾਡੀ ਹੱਟੀ ਤੇ ਦਾਨ ਕੌਣ ਦੇਵੇਗਾ?
ਇਸ ਤਰ੍ਹਾਂ ਅੱਜ ਤੋਂ ਬਾਅਦ ਇਹਨਾਂ ਮੰਗਤਿਆਂ ਨੂੰ ਕੌਣ ਰਜਾਵੇਗਾ?
ਇਸ ਤਰ੍ਹਾਂ ਅੱਜ ਤੋਂ ਬਾਅਦ ਇਹਨਾਂ ਮੰਗਤਿਆਂ ਨੂੰ ਕੌਣ ਰਜਾਵੇਗਾ?
ਹੁਣ ਸਾਰੇ ਹੀ ਮੰਗਤੇ ਦੁਖੀ ਹੋ ਕੇ ਘਰਾਂ ਨੂੰ ਮੁੜਨਗੇ।
ਹੁਣ ਸਾਰੇ ਹੀ ਮੰਗਤੇ ਦੁਖੀ ਹੋ ਕੇ ਘਰਾਂ ਨੂੰ ਮੁੜਨਗੇ।
ਮਾਤਾ ਸੁਲੱਖਣੀ ਜੀ ਨੇ ਕਿਹਾ ਕਿ ਹੇ ਪਤੀ ਜੀ, ਤੁਸੀਂ ਬਿਨਾਂ ਦੱਸੇ ਹੀ ਕਿੱਥੇ ਚਲੇ ਗਏ ਹੋ?
ਮਾਤਾ ਸੁਲੱਖਣੀ ਜੀ ਨੇ ਕਿਹਾ ਕਿ ਹੇ ਪਤੀ ਜੀ, ਤੁਸੀਂ ਬਿਨਾਂ ਦੱਸੇ ਹੀ ਕਿੱਥੇ ਚਲੇ ਗਏ ਹੋ?
ਤੁਸੀਂ ਮੈਨੂੰ ਮਾਰਨ ਵਾਸਤੇ ਕਿਤੇ ਚਲੇ ਗਏ ਹੋ, ਕਿਉਂਕਿ ਤੁਹਾਡੇ ਵਿਛੋੜੇ ਦੇ ਕਾਰਨ ਤਾਂ ਮੈਂ ਮਰ ਹੀ ਜਾਵਾਂਗੀ।
ਤੁਸੀਂ ਮੈਨੂੰ ਮਾਰਨ ਵਾਸਤੇ ਕਿਤੇ ਚਲੇ ਗਏ ਹੋ, ਕਿਉਂਕਿ ਤੁਹਾਡੇ ਵਿਛੋੜੇ ਦੇ ਕਾਰਨ ਤਾਂ ਮੈਂ ਮਰ ਹੀ ਜਾਵਾਂਗੀ।
ਮਾਤਾ ਸੁਲੱਖਣੀ ਜੀ ਨੇ ਕਿਹਾ ਕਿ ਹੇ ਸ੍ਰੀ ਚੰਦ ਜੀ ਦੇ ਪਿਤਾ ਜੀ, ਮੇਰਾ ਹੁਣ ਕੌਣ ਸਹਾਰਾ ਹੈ ਇੱਥੇ?
ਮਾਤਾ ਸੁਲੱਖਣੀ ਜੀ ਨੇ ਕਿਹਾ ਕਿ ਹੇ ਸ੍ਰੀ ਚੰਦ ਜੀ ਦੇ ਪਿਤਾ ਜੀ, ਮੇਰਾ ਹੁਣ ਕੌਣ ਸਹਾਰਾ ਹੈ ਇੱਥੇ?
ਇਸ ਤਰ੍ਹਾਂ ਹੁਣ ਮੈਂ ਬਹੁਤ ਦੁਖੀ ਹਾਂ, ਮੈਂ ਆਪਣਾ ਧੀਰਜ ਗਵਾ ਬੈਠੀ ਹਾਂ।
ਇਸ ਤਰ੍ਹਾਂ ਹੁਣ ਮੈਂ ਬਹੁਤ ਦੁਖੀ ਹਾਂ, ਮੈਂ ਆਪਣਾ ਧੀਰਜ ਗਵਾ ਬੈਠੀ ਹਾਂ।
ਇਸ ਤਰ੍ਹਾਂ ਮਾਤਾ ਜੀ ਨੇ ਦੁਖੀ ਹੋ ਕੇ ਇਹ ਸ਼ਬਦ ਕਹੇ ਅਤੇ ਉਹ ਬੋਲ-ਬੋਲ ਕੇ ਆਪਣਾ ਦੁੱਖ ਪ੍ਰਗਟ ਕਰ ਰਹੇ ਸੀ।
ਇਸ ਤਰ੍ਹਾਂ ਮਾਤਾ ਜੀ ਨੇ ਦੁਖੀ ਹੋ ਕੇ ਇਹ ਸ਼ਬਦ ਕਹੇ ਅਤੇ ਉਹ ਬੋਲ-ਬੋਲ ਕੇ ਆਪਣਾ ਦੁੱਖ ਪ੍ਰਗਟ ਕਰ ਰਹੇ ਸੀ।
ਇਸ ਸਮੇਂ ਮਾਤਾ ਸੁਲੱਖਣੀ ਜੀ ਦੀ ਖੱਬੀ ਅੱਖ ਫਰਕ ਰਹੀ ਸੀ, ਜੋ ਕਿਸੇ ਚੰਗੀ ਖ਼ਬਰ ਦੇ ਮਿਲਣ ਦਾ ਸੰਕੇਤ ਸੀ।
ਇਸ ਸਮੇਂ ਮਾਤਾ ਸੁਲੱਖਣੀ ਜੀ ਦੀ ਖੱਬੀ ਅੱਖ ਫਰਕ ਰਹੀ ਸੀ, ਜੋ ਕਿਸੇ ਚੰਗੀ ਖ਼ਬਰ ਦੇ ਮਿਲਣ ਦਾ ਸੰਕੇਤ ਸੀ।
ਹੁਣ ਮਾਤਾ ਜੀ ਰੋਈ ਤਾਂ ਜਾ ਰਹੇ ਸੀ, ਪਰ ਨਾਲ ਹੀ ਸੋਚ ਰਹੇ ਸੀ ਕਿ ਖੱਬੀ ਅੱਖ ਦਾ ਫਰਕਣਾ ਤਾਂ ਚੰਗੀ ਖ਼ਬਰ ਮਿਲਣ ਦਾ ਸੰਕੇਤ ਹੈ।
ਹੁਣ ਮਾਤਾ ਜੀ ਰੋਈ ਤਾਂ ਜਾ ਰਹੇ ਸੀ, ਪਰ ਨਾਲ ਹੀ ਸੋਚ ਰਹੇ ਸੀ ਕਿ ਖੱਬੀ ਅੱਖ ਦਾ ਫਰਕਣਾ ਤਾਂ ਚੰਗੀ ਖ਼ਬਰ ਮਿਲਣ ਦਾ ਸੰਕੇਤ।
ਹੈ।
ਇਸ ਤਰ੍ਹਾਂ ਸੁਲਤਾਨਪੁਰ ਦੇ ਸਾਰੇ ਹੀ ਲੋਕ ਰੋਂਦੇ ਹੋਏ ਬੇਬੇ ਨਾਨਕੀ ਜੀ ਦੇ ਘਰ ਆਉਂਦੇ ਹਨ।
ਇਸ ਤਰ੍ਹਾਂ ਸੁਲਤਾਨਪੁਰ ਦੇ ਸਾਰੇ ਹੀ ਲੋਕ ਰੋਂਦੇ ਹੋਏ ਬੇਬੇ ਨਾਨਕੀ ਜੀ ਦੇ ਘਰ ਆਉਂਦੇ ਹਨ।
ਉਹ ਕਹਿੰਦੇ ਹਨ ਕਿ ਨਾਨਕ ਜੀ ਡੁੱਬ ਗਏ ਹਨ, ਪਰ ਘਰ ਵਿੱਚ ਚੰਗੇ ਸ਼ਗਨ ਹੋ ਰਹੇ ਸੀ।
ਉਹ ਕਹਿੰਦੇ ਹਨ ਕਿ ਨਾਨਕ ਜੀ ਡੁੱਬ ਗਏ ਹਨ, ਪਰ ਘਰ ਵਿੱਚ ਚੰਗੇ ਸ਼ਗਨ ਹੋ ਰਹੇ ਸੀ।
ਪਰ ਇਸ ਗੱਲ ਦਾ ਹੁਣ ਕੌਣ ਨਿਪਟਾਰਾ ਕਰ ਸਕਦਾ ਸੀ ਕਿ ਸ਼ਗਨ ਚੰਗੇ ਹੋ ਰਹੇ ਸੀ, ਪਰ ਖ਼ਬਰ ਮਾੜੀ ਆ ਰਹੀ ਸੀ।
ਪਰ ਇਸ ਗੱਲ ਦਾ ਹੁਣ ਕੌਣ ਨਿਪਟਾਰਾ ਕਰ ਸਕਦਾ ਸੀ ਕਿ ਸ਼ਗਨ ਚੰਗੇ ਹੋ ਰਹੇ ਸੀ, ਪਰ ਖ਼ਬਰ ਮਾੜੀ ਆ ਰਹੀ ਸੀ।
ਇਸ ਤਰ੍ਹਾਂ ਸਾਰੇ ਹੀ ਸੁਲਤਾਨਪੁਰ ਵਿੱਚੋਂ ਰੋਣ ਦੀਆਂ ਆਵਾਜ਼ਾਂ ਆ ਰਹੀਆਂ ਸੀ।
ਇਸ ਤਰ੍ਹਾਂ ਸਾਰੇ ਹੀ ਸੁਲਤਾਨਪੁਰ ਵਿੱਚੋਂ ਰੋਣ ਦੀਆਂ ਆਵਾਜ਼ਾਂ ਆ ਰਹੀਆਂ ਸੀ।
ਬੇਬੇ ਨਾਨਕੀ ਜੀ ਸਾਰਿਆਂ ਦੀ ਹਾਲਤ ਦੇਖ ਰਹੇ ਸੀ।
ਬੇਬੇ ਨਾਨਕੀ ਜੀ ਸਾਰਿਆਂ ਦੀ ਹਾਲਤ ਦੇਖ ਰਹੇ ਸੀ।
ਉਹਨਾਂ ਦੇ ਘਰ ਦੀ ਦਾਸੀ ਵੀ ਰੋ ਰਹੀ ਸੀ।
ਉਹਨਾਂ ਦੇ ਘਰ ਦੀ ਦਾਸੀ ਵੀ ਰੋ ਰਹੀ ਸੀ।
ਭਾਈ ਜੈਰਾਮ ਜੀ ਦੇ ਪਿਤਾ ਬਾਬਾ ਪਰਮਾਨੰਦ ਜੀ ਵੀ ਬਹੁਤ ਦੁਖੀ ਹੋ ਗਏ ਸੀ।
ਭਾਈ ਜੈਰਾਮ ਜੀ ਦੇ ਪਿਤਾ ਬਾਬਾ ਪਰਮਾਨੰਦ ਜੀ ਵੀ ਬਹੁਤ ਦੁਖੀ ਹੋ ਗਏ ਸੀ।
ਫਿਰ ਬੇਬੇ ਨਾਨਕੀ ਜੀ ਆਪਣੀ ਭਰਜਾਈ ਮਾਤਾ ਸੁਲੱਖਣੀ ਜੀ ਨੂੰ ਜਾ ਕੇ ਮਿਲਦੇ ਹਨ ਅਤੇ ਕਹਿੰਦੇ ਹਨ ਕਿ ਤੂੰ ਦੁਖੀ ਨਾ ਹੋ।
ਫਿਰ ਬੇਬੇ ਨਾਨਕੀ ਜੀ ਆਪਣੀ ਭਰਜਾਈ ਮਾਤਾ ਸੁਲੱਖਣੀ ਜੀ ਨੂੰ ਜਾ ਕੇ ਮਿਲਦੇ ਹਨ ਅਤੇ ਕਹਿੰਦੇ ਹਨ ਕਿ ਤੂੰ ਦੁਖੀ ਨਾ ਹੋ।
ਉਹਨਾਂ ਨੇ ਕਿਹਾ ਕਿ ਤੁਸੀਂ ਫਿਕਰ ਨਾ ਕਰੋ, ਮੇਰਾ ਵੀਰ ਠੀਕ ਹੈ।
ਉਹਨਾਂ ਨੇ ਕਿਹਾ ਕਿ ਤੁਸੀਂ ਫਿਕਰ ਨਾ ਕਰੋ, ਮੇਰਾ ਵੀਰ ਠੀਕ ਹੈ।
ਇਸ ਤਰ੍ਹਾਂ ਬੇਬੇ ਨਾਨਕੀ ਜੀ ਸਾਰਿਆਂ ਨੂੰ ਸਮਝਾਉਂਦੇ ਹਨ।
ਇਸ ਤਰ੍ਹਾਂ ਬੇਬੇ ਨਾਨਕੀ ਜੀ ਸਾਰਿਆਂ ਨੂੰ ਸਮਝਾਉਂਦੇ ਹਨ।
ਉਹਨਾਂ ਨੇ ਮਾਤਾ ਸੁਲੱਖਣੀ ਜੀ ਨੂੰ ਕਿਹਾ ਕਿ ਤੁਸੀਂ ਮੇਰੀ ਗੱਲ ਮੰਨ ਲਵੋ।
ਉਹਨਾਂ ਨੇ ਮਾਤਾ ਸੁਲੱਖਣੀ ਜੀ ਨੂੰ ਕਿਹਾ ਕਿ ਤੁਸੀਂ ਮੇਰੀ ਗੱਲ ਮੰਨ ਲਵੋ।
ਬੇਬੇ ਨਾਨਕੀ ਜੀ ਨੇ ਆਪਣੀ ਭਰਜਾਈ ਨੂੰ ਕਿਹਾ ਕਿ ਹੁਣ ਤੁਸੀਂ ਗਰਭਵਤੀ ਹੋ, ਇਸ ਕਰਕੇ ਤੁਸੀਂ ਰੋਵੋ ਨਾ, ਕਿਉਂਕਿ ਇਸ ਤਰ੍ਹਾਂ ਬੱਚੇ ਉੱਪਰ ਮਾੜਾ ਪ੍ਰਭਾਵ ਪਵੇਗਾ।
ਬੇਬੇ ਨਾਨਕੀ ਜੀ ਨੇ ਆਪਣੀ ਭਰਜਾਈ ਨੂੰ ਕਿਹਾ ਕਿ ਹੁਣ ਤੁਸੀਂ ਗਰਭਵਤੀ ਹੋ, ਇਸ ਕਰਕੇ ਤੁਸੀਂ ਰੋਵੋ ਨਾ, ਕਿਉਂਕਿ ਇਸ ਤਰ੍ਹਾਂ ਬੱਚੇ ਉੱਪਰ ਮਾੜਾ ਪ੍ਰਭਾਵ ਪਵੇਗਾ।
ਤੁਹਾਡੇ ਵਾਸਤੇ ਇੰਨਾ ਦੁਖੀ ਹੋਣਾ ਠੀਕ ਨਹੀਂ ਹੈ।
ਤੁਹਾਡੇ ਵਾਸਤੇ ਇੰਨਾ ਦੁਖੀ ਹੋਣਾ ਠੀਕ ਨਹੀਂ ਹੈ।
ਬੇਬੇ ਨਾਨਕੀ ਜੀ ਨੇ ਮਾਤਾ ਸੁਲੱਖਣੀ ਜੀ ਨੂੰ ਕਿਹਾ ਕਿ ਨਾਨਕ ਦਾ ਭੇਦ ਕੌਣ ਪਾ ਸਕਦਾ ਹੈ, ਕਿਉਂਕਿ ਉਹ ਆਪ ਪਰਮੇਸ਼ਰ ਹੈ।
ਬੇਬੇ ਨਾਨਕੀ ਜੀ ਨੇ ਮਾਤਾ ਸੁਲੱਖਣੀ ਜੀ ਨੂੰ ਕਿਹਾ ਕਿ ਨਾਨਕ ਦਾ ਭੇਦ ਕੌਣ ਪਾ ਸਕਦਾ ਹੈ, ਕਿਉਂਕਿ ਉਹ ਆਪ ਪਰਮੇਸ਼ਰ ਹੈ।
ਬੇਬੇ ਨਾਨਕੀ ਜੀ ਨੇ ਕਿਹਾ ਕਿ ਮੇਰੇ ਮਨ ਦਾ ਪੂਰਨ ਵਿਸ਼ਵਾਸ ਹੈ ਕਿ ਉਹ ਇੱਕ ਦਿਨ ਵਾਪਸ ਜ਼ਰੂਰ ਆਉਣਗੇ।
ਬੇਬੇ ਨਾਨਕੀ ਜੀ ਨੇ ਕਿਹਾ ਕਿ ਮੇਰੇ ਮਨ ਦਾ ਪੂਰਨ ਵਿਸ਼ਵਾਸ ਹੈ ਕਿ ਉਹ ਇੱਕ ਦਿਨ ਵਾਪਸ ਜ਼ਰੂਰ ਆਉਣਗੇ।
ਇਸ ਕਰਕੇ ਮੇਰੀ ਸਿੱਖਿਆ ਤੂੰ ਆਪਣੇ ਮਨ ਵਿੱਚ ਦ੍ਰਿੜ ਦ੍ਰਿੜ ਕਰ ਲੈ।
ਇਸ ਕਰਕੇ ਮੇਰੀ ਸਿੱਖਿਆ ਤੂੰ ਆਪਣੇ ਮਨ ਵਿੱਚ ਦ੍ਰਿੜ ਦ੍ਰਿੜ ਕਰ ਲੈ।
ਬੇਬੇ ਨਾਨਕੀ ਜੀ ਨੇ ਮਾਤਾ ਸੁਲੱਖਣੀ ਜੀ ਨੂੰ ਕਿਹਾ ਕਿ ਤੂੰ ਤਿੰਨ ਦਿਨ ਉਡੀਕ ਕਰ ਲੈ, ਮੇਰਾ ਵੀਰ ਜ਼ਰੂਰ ਆਵੇਗਾ।
ਬੇਬੇ ਨਾਨਕੀ ਜੀ ਨੇ ਮਾਤਾ ਸੁਲੱਖਣੀ ਜੀ ਨੂੰ ਕਿਹਾ ਕਿ ਤੂੰ ਤਿੰਨ ਦਿਨ ਉਡੀਕ ਕਰ ਲੈ, ਮੇਰਾ ਵੀਰ ਜ਼ਰੂਰ ਆਵੇਗਾ।
ਉਹਨਾਂ ਨੇ ਆਪਣੀ ਭਰਜਾਈ ਨੂੰ ਕਿਹਾ ਕਿ ਤੂੰ ਆਪਣਾ ਹਾਰ ਸ਼ਿੰਗਾਰ ਕਿਉਂ ਉਤਾਰ ਦਿੱਤਾ ਹੈ?
ਉਹਨਾਂ ਨੇ ਆਪਣੀ ਭਰਜਾਈ ਨੂੰ ਕਿਹਾ ਕਿ ਤੂੰ ਆਪਣਾ ਹਾਰ ਸ਼ਿੰਗਾਰ ਕਿਉਂ ਉਤਾਰ ਦਿੱਤਾ ਹੈ?
ਪਿਆਰ ਦੇ ਨਾਲ ਬੇਬੇ ਨਾਨਕੀ ਜੀ ਮਾਤਾ ਜੀ ਨੂੰ ਸਮਝਾਉਂਦੇ ਹਨ।
ਪਿਆਰ ਦੇ ਨਾਲ ਬੇਬੇ ਨਾਨਕੀ ਜੀ ਮਾਤਾ ਜੀ ਨੂੰ ਸਮਝਾਉਂਦੇ ਹਨ।
ਇਸ ਤਰ੍ਹਾਂ ਸਾਰੇ ਬੇਬੇ ਨਾਨਕੀ ਜੀ ਦੀ ਗੱਲ ਸੁਣ ਕੇ ਚੁੱਪ ਹੋ ਗਏ।
ਇਸ ਤਰ੍ਹਾਂ ਸਾਰੇ ਬੇਬੇ ਨਾਨਕੀ ਜੀ ਦੀ ਗੱਲ ਸੁਣ ਕੇ ਚੁੱਪ ਹੋ ਗਏ।
ਬੇਬੇ ਨਾਨਕੀ ਜੀ ਦੇ ਵਚਨ ਬਹੁਤ ਸੁੱਖ ਦੇਣ ਵਾਲੇ ਹਨ।
ਬੇਬੇ ਨਾਨਕੀ ਜੀ ਦੇ ਵਚਨ ਬਹੁਤ ਸੁੱਖ ਦੇਣ ਵਾਲੇ ਹਨ।
ਉਹਨਾਂ ਦਾ ਚਿਹਰਾ ਹੀ ਇਸ ਤਰ੍ਹਾਂ ਦਾ ਸੀ ਜੋ ਦੂਸਰਿਆਂ ਦੇ ਮਨ ਨੂੰ ਖੇੜਾ ਪ੍ਰਦਾਨ ਕਰ ਦਿੰਦਾ ਸੀ।
ਉਹਨਾਂ ਦਾ ਚਿਹਰਾ ਹੀ ਇਸ ਤਰ੍ਹਾਂ ਦਾ ਸੀ ਜੋ ਦੂਸਰਿਆਂ ਦੇ ਮਨ ਨੂੰ ਖੇੜਾ ਪ੍ਰਦਾਨ ਕਰ ਦਿੰਦਾ ਸੀ।
ਪਰ ਜਦੋਂ ਲੋਕਾਂ ਦੇ ਮਨ ਵਿੱਚੋਂ ਹਉਕਾ ਉੱਠਦਾ ਸੀ ਤਾਂ ਉਹ ਉੱਚੀ-ਉੱਚੀ ਰੋਣ ਲੱਗ ਜਾਂਦੇ ਸਨ।
ਪਰ ਜਦੋਂ ਲੋਕਾਂ ਦੇ ਮਨ ਵਿੱਚੋਂ ਹਉਕਾ ਉੱਠਦਾ ਸੀ ਤਾਂ ਉਹ ਉੱਚੀ-ਉੱਚੀ ਰੋਣ ਲੱਗ ਜਾਂਦੇ ਸਨ।
ਇਸ ਤਰ੍ਹਾਂ ਸਾਰੇ ਸੁਲਤਾਨਪੁਰ ਵਿੱਚ ਰੋਣ ਧੋਣ ਦੀ ਆਵਾਜ਼ ਸੁਣਾਈ ਦਿੰਦੀ ਸੀ।
ਇਸ ਤਰ੍ਹਾਂ ਸਾਰੇ ਸੁਲਤਾਨਪੁਰ ਵਿੱਚ ਰੋਣ ਧੋਣ ਦੀ ਆਵਾਜ਼ ਸੁਣਾਈ ਦਿੰਦੀ ਸੀ।
ਲੋਕ ਰੋ-ਰੋ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਣ ਗਾ ਰਹੇ ਸਨ।
ਲੋਕ ਰੋ-ਰੋ ਕੇ ਸੀ੍ ਗੁਰੂ ਨਾਨਕ ਦੇਵ ਜੀ ਦੇ ਗੁਣ ਗਾ ਰਹੇ ਸਨ।
ਗੁਰੂ ਜੀ ਦੇ ਪੁਰਾਣੇ ਦੋਸਤ ਵੀ ਬਹੁਤ ਰੋ ਰਹੇ ਸੀ ਅਤੇ ਉਹ ਸਾਰੇ ਆਪਸ ਵਿੱਚ ਮਿਲ ਕੇ ਉਹਨਾਂ ਦੀਆਂ ਗੱਲਾਂ ਕਰ ਰਹੇ ਸੀ।
ਗੁਰੂ ਜੀ ਦੇ ਪੁਰਾਣੇ ਦੋਸਤ ਵੀ ਬਹੁਤ ਰੋ ਰਹੇ ਸੀ ਅਤੇ ਉਹ ਸਾਰੇ ਆਪਸ ਵਿੱਚ ਮਿਲ ਕੇ ਉਹਨਾਂ ਦੀਆਂ ਗੱਲਾਂ ਕਰ ਰਹੇ ਇਸ ਤਰ੍ਹਾਂ ਕੋਈ ਭਾਈ ਜੈਰਾਮ ਜੀ ਦੇ ਘਰ ਜਾ ਕੇ ਗੱਲਾਂ ਕਰਦਾ ਹੈ ਅਤੇ ਕੋਈ ਮਾਤਾ ਸੁਲੱਖਣੀ ਜੀ ਕੋਲ ਜਾ ਕੇ ਗੁਰੂ ਜੀ ਦੀਆਂ ਗੱਲਾਂ ਕਰਦਾ ਹੈ।
ਇਸ ਤਰ੍ਹਾਂ ਕੋਈ ਭਾਈ ਜੈ ਰਾਮ ਜੀ ਦੇ ਘਰ ਜਾ ਕੇ ਗੱਲਾਂ ਕਰਦਾ ਹੈ ਅਤੇ ਕੋਈ ਮਾਤਾ ਸੁਲੱਖਣੀ ਜੀ ਕੋਲ ਜਾ ਕੇ ਗੁਰੂ ਜੀ ਦੀਆਂ ਗੱਲਾਂ ਕਰਦਾ ਹੈ।
ਉਹ ਭਾਈ ਜੈਰਾਮ ਜੀ ਨੂੰ ਕਹਿੰਦੇ ਹਨ ਕਿ ਬਹੁਤ ਮਾੜਾ ਹੋਇਆ ਹੈ।
ਉਹ ਭਾਈ ਜੈ ਰਾਮ ਜੀ ਨੂੰ ਕਹਿੰਦੇ ਹਨ ਕਿ ਬਹੁਤ ਮਾੜਾ ਹੋਇਆ ਹੈ।
ਉਹ ਕਹਿੰਦੇ ਹਨ ਕਿ ਇਹ ਕਿਵੇਂ ਹੋ ਗਿਆ ਹੈ ਅਤੇ ਉਹ ਹਮੇਸ਼ਾ ਹੀ ਜਾ ਕੇ ਵੇਈਂ ਨਦੀ ਵਿੱਚ ਇਸ਼ਨਾਨ ਕਰਿਆ ਕਰਦੇ ਸਨ।
ਉਹ ਕਹਿੰਦੇ ਹਨ ਕਿ ਇਹ ਕਿਵੇਂ ਹੋ ਗਿਆ ਹੈ ਅਤੇ ਉਹ ਹਮੇਸ਼ਾ ਹੀ ਜਾ ਕੇ ਵੇਈਂ ਨਦੀ ਵਿੱਚ ਇਸ਼ਨਾਨ ਕਰਿਆ ਕਰਦੇ ਸਨ।
ਸੁਲਤਾਨਪੁਰ ਦੇ ਲੋਕ ਕਹਿੰਦੇ ਸੀ ਕਿ ਉਹਨਾਂ ਦਾ ਸਰੀਰ ਵੀ ਨਹੀਂ ਮਿਲਿਆ ਹੈ।
ਸੁਲਤਾਨਪੁਰ ਦੇ ਲੋਕ ਕਹਿੰਦੇ ਸੀ ਕਿ ਉਹਨਾਂ ਦਾ ਸਰੀਰ ਵੀ ਨਹੀਂ ਮਿਲਿਆ ਹੈ।
ਇਸ ਤਰ੍ਹਾਂ ਅਸੀਂ ਸਾਰੇ ਖੜ੍ਹੇ ਹੋ ਕੇ ਵੇਈਂ ਨਦੀ 'ਤੇ ਜਾ ਕੇ ਦੇਖਦੇ ਹਾਂ।
ਇਸ ਤਰ੍ਹਾਂ ਅਸੀਂ ਸਾਰੇ ਖੜ੍ਹੇ ਹੋ ਕੇ ਵੇਈਂ ਨਦੀ 'ਤੇ ਜਾ ਕੇ ਦੇਖਦੇ ਹਾਂ।
ਸੁਲਤਾਨਪੁਰ ਦੇ ਸਾਰੇ ਲੋਕ ਆਪਣੇ ਹਿਰਦੇ ਵਿੱਚ ਸੋਚ-ਸੋਚ ਕੇ ਦੁਖੀ ਹੋ ਰਹੇ ਸੀ ਗੁਰੂ ਜੀ ਦੀ ਗੱਲ ਕਰਕੇ।
ਸੁਲਤਾਨਪੁਰ ਦੇ ਸਾਰੇ ਲੋਕ ਆਪਣੇ ਹਿਰਦੇ ਵਿੱਚ ਸੋਚ-ਸੋਚ ਕੇ ਦੁਖੀ ਹੋ ਰਹੇ ਸੀ ਗੁਰੂ ਜੀ ਦੀ ਗੱਲ ਕਰਕੇ।
ਹੁਣ ਸਾਰੇ ਹੀ ਲੋਕ ਗੁਰੂ ਜੀ ਦੀ ਉਸਤਤ ਕਰ ਰਹੇ ਸੀ।
ਹੁਣ ਸਾਰੇ ਹੀ ਲੋਕ ਗੁਰੂ ਜੀ ਦੀ ਉਸਤਤ ਕਰ ਰਹੇ ਸੀ।
ਇਸ ਤਰ੍ਹਾਂ ਜਿਹੜੇ ਨਿੰਦਕ ਸੀ, ਜੋ sri guru Nanak ਦੇਵ ਜੀ ਨੂੰ ਜਾਣਦੇ ਨਹੀਂ ਸੀ ਕਿ ਉਹ ਆਮ ਆਪ ਪਰਮੇਸ਼ਰ ਦਾ ਰੂਪ ਸਨ।
ਇਸ ਤਰ੍ਹਾਂ ਜਿਹੜੇ ਨਿੰਦਕ ਸੀ, ਜੋ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਜਾਣਦੇ ਨਹੀਂ ਸੀ ਕਿ ਉਹ ਆਮ ਆਪ ਪਰਮੇਸ਼ਰ ਦਾ ਰੂਪ ਸਨ।
ਉਹ ਕਹਿ ਰਹੇ ਸੀ ਕਿ ਸ੍ਰੀ ਕਿ ਗੁਰੂ ਨਾਨਕ ਜੀ ਦੇ ਇਸ ਦੁੱਖ ਦਾ ਕਾਰਨ ਇਹ ਹੈ ਕਿ ਪਹਿਲਾਂ ਤਾਂ ਇਹ ਮੁਫਤ ਵਿੱਚ ਰਾਸ਼ਨ ਵੰਡ ਰਹੇ ਸੀ, ਪਰ ਹੁਣ ਘਾਟਾ ਪੈ ਗਿਆ ਹੋਵੇਗਾ, ਇਸੇ ਕਰਕੇ ਹੀ ਹੁਣ ਇਹ ਜਲ ਵਿੱਚ ਡੁੱਬ ਗਏ ਹਨ।
ਉਹ ਕਹਿ ਰਹੇ ਸੀ ਕਿ ਸ੍ਰੀ ਕਿ ਗੁਰੂ ਨਾਨਕ ਜੀ ਦੇ ਇਸ ਦੁੱਖ ਦਾ ਕਾਰਨ ਇਹ ਹੈ ਕਿ ਪਹਿਲਾਂ ਤਾਂ ਇਹ ਮੁਫਤ ਵਿੱਚ ਰਾਸ਼ਨ ਵੰਡ ਰਹੇ ਸੀ, ਪਰ ਹੁਣ ਘਾਟਾ ਪੈ ਗਿਆ ਹੋਵੇਗਾ। ਇਸੇ ਕਰਕੇ ਹੀ ਹੁਣ ਇਹ ਜਲ ਵਿੱਚ ਡੁੱਬ ਗਏ ਹਨ।
ਇਸ ਤਰ੍ਹਾਂ ਘਾਟਾ ਪੈਣ ਕਰਕੇ ਇਹ ਕੰਮ ਹੋਇਆ ਹੈ ਕਿ ਹੁਣ ਇਹ ਦੌਲਤ ਖਾਂ ਲੋਧੀ ਨੂੰ ਕੀ ਜਵਾਬ ਦੇਣਗੇ।
ਇਸ ਤਰ੍ਹਾਂ ਘਾਟਾ ਪੈਣ ਕਰਕੇ ਇਹ ਕੰਮ ਹੋਇਆ ਹੈ ਕਿ ਹੁਣ ਇਹ ਦੌਲਤ ਖਾਂ ਲੋਧੀ ਨੂੰ ਕੀ ਜਵਾਬ ਦੇਣਗੇ।
ਇਸ ਤਰ੍ਹਾਂ ਬਹੁਤ ਵੱਡਾ ਘਾਟਾ ਪੈਣ ਕਰਕੇ ਅਤੇ ਦੌਲਤ ਖਾਂ ਲੋਧੀ ਦੇ ਡਰ ਕਰਕੇ ਅਤੇ ਸਜ਼ਾ ਤੋਂ ਬਚਣ ਖਾਤਰ ਇਹ ਕੰਮ ਹੋਇਆ ਹੈ।
ਇਸ ਤਰ੍ਹਾਂ ਬਹੁਤ ਵੱਡਾ ਘਾਟਾ ਪੈਣ ਕਰਕੇ ਅਤੇ ਦੌਲਤ ਖਾਂ ਲੋਧੀ ਦੇ ਡਰ ਕਰਕੇ ਅਤੇ ਸਜ਼ਾ ਤੋਂ ਬਚਣ ਖਾਤਰ ਇਹ ਕੰਮ ਹੋਇਆ ਹੈ।
ਇਸ ਤਰ੍ਹਾਂ ਲੋਕਾਂ ਦੀਆਂ ਗੱਲਾਂ ਤੋਂ ਬਚਣ ਕਰਕੇ ਉਹ ਚਲੇ ਗਏ ਹਨ।
ਇਸ ਤਰ੍ਹਾਂ ਲੋਕਾਂ ਦੀਆਂ ਗੱਲਾਂ ਤੋਂ ਬਚਣ ਕਰਕੇ ਉਹ ਚਲੇ ਗਏ ਹਨ।
ਇਸ ਤਰ੍ਹਾਂ ਸੁਲਤਾਨਪੁਰ ਦੇ ਲੋਕ ਬਾਰ-ਬਾਰ ਆ ਕੇ ਵੇਈਂ ਨਦੀ ਦੇ ਕਿਨਾਰਿਆਂ 'ਤੇ ਗੁਰੂ ਜੀ ਨੂੰ ਲੱਭ ਰਹੇ ਸੀ।
ਇਸ ਤਰ੍ਹਾਂ ਸੁਲਤਾਨਪੁਰ ਦੇ ਲੋਕ ਬਾਰ-ਬਾਰ ਆ ਕੇ ਵੇਈਂ ਨਦੀ ਦੇ ਕਿਨਾਰਿਆਂ 'ਤੇ ਗੁਰੂ ਜੀ ਨੂੰ ਲੱਭ ਰਹੇ ਸੀ।
ਗੁਰੂ ਜੀ ਕਿਹੜੇ ਰਸਤੇ ਚਲੇ ਗਏ ਹਨ, ਇਸ ਗੱਲ ਦਾ ਕਿਸੇ ਨੂੰ ਵੀ ਪਤਾ ਨਹੀਂ ਲੱਗ ਰਿਹਾ ਸੀ।
ਗੁਰੂ ਜੀ ਕਿਹੜੇ ਰਸਤੇ ਚਲੇ ਗਏ ਹਨ, ਇਸ ਗੱਲ ਦਾ ਕਿਸੇ ਨੂੰ ਵੀ ਪਤਾ ਨਹੀਂ ਲੱਗ ਰਿਹਾ ਸੀ।
ਨਿੰਦਕ ਲੋਕ ਇਹ ਵੀ ਸੋਚ ਰਹੇ ਸੀ ਕਿ ਇਹ ਵੀ ਹੋ ਸਕਦਾ ਹੈ ਕਿ ਪਾਣੀ ਵਿੱਚ ਤੈਰ ਕੇ ਉਹ ਕਿਤੇ ਦੂਰ ਜਾ ਕੇ ਨਿਕਲ ਗਏ ਹੋਣਗੇ।
ਨਿੰਦਕ ਲੋਕ ਇਹ ਵੀ ਸੋਚ ਰਹੇ ਸੀ ਕਿ ਇਹ ਵੀ ਹੋ ਸਕਦਾ ਹੈ ਕਿ ਪਾਣੀ ਵਿੱਚ ਤੈਰ ਕੇ ਉਹ ਕਿਤੇ ਦੂਰ ਜਾ ਕੇ ਨਿਕਲ ਗਏ ਹੋਣਗੇ।
ਸੋ ਇਸ ਤਰ੍ਹਾਂ ਦੀਆਂ ਗੱਲਾਂ ਸੁਣ ਕੇ ਭਾਈ ਜੈਰਾਮ ਜੀ ਹੋਰ ਵੀ ਦੁਖੀ ਹੋ ਰਹੇ ਸਨ।
ਸੋ ਇਸ ਤਰ੍ਹਾਂ ਦੀਆਂ ਗੱਲਾਂ ਸੁਣ ਕੇ ਭਾਈ ਜੈ ਰਾਮ ਜੀ ਹੋਰ ਵੀ ਦੁਖੀ ਹੋ ਰਹੇ ਸਨ।
ਉਹਨਾਂ ਨੂੰ ਮਹਿਸੂਸ ਹੋ ਰਿਹਾ ਸੀ ਜਿਵੇਂ ਕੋਈ ਉਹਨਾਂ ਦੇ ਜ਼ਖਮਾਂ 'ਤੇ ਲੂਣ ਛਿੜਕ ਰਿਹਾ ਹੋਵੇ।
ਉਹਨਾਂ ਨੂੰ ਮਹਿਸੂਸ ਹੋ ਰਿਹਾ ਸੀ ਜਿਵੇਂ ਕੋਈ ਉਹਨਾਂ ਦੇ ਜ਼ਖਮਾਂ 'ਤੇ ਲੂਣ ਛਿੜਕ ਰਿਹਾ ਹੋਵੇ।
sri guru Nanak ਦੇਵ ਜੀ ਹਰ ਰੋਜ਼ ਕਿੰਨੇ ਹੀ ਲੋਕਾਂ ਦਾ ਭਲਾ ਕਰ ਰਹੇ ਸੀ, ਹੁਣ ਮੰਗਤਿਆਂ ਨੂੰ ਰਾਸ਼ਨ ਕਿੱਥੋਂ ਮਿਲੇਗਾ?
ਸ੍ਰੀ ਗੁਰੂ ਨਾਨਕ ਦੇਵ ਜੀ ਹਰ ਰੋਜ਼ ਕਿੰਨੇ ਹੀ ਲੋਕਾਂ ਦਾ ਭਲਾ ਕਰ ਰਹੇ ਸੀ, ਹੁਣ ਮੰਗਤਿਆਂ ਨੂੰ ਰਾਸ਼ਨ ਕਿੱਥੋਂ ਮਿਲੇਗਾ?
ਸੰਸਾਰ ਵਿੱਚ ਬਹੁਤ ਸਾਰੇ ਦਾਨੀ ਦੇਖੇ ਹਨ, ਪਰ ਇਹਨਾਂ ਵਰਗਾ ਦਾਨੀ ਕਦੇ ਨਹੀਂ ਦੇਖਿਆ ਹੈ।
ਸੰਸਾਰ ਵਿੱਚ ਬਹੁਤ ਸਾਰੇ ਦਾਨੀ ਦੇਖੇ ਹਨ, ਪਰ ਇਹਨਾਂ ਵਰਗਾ ਦਾਨੀ ਕਦੇ ਨਹੀਂ ਦੇਖਿਆ ਹੈ।
ਜਿਸ ਤਰ੍ਹਾਂ ਕੋਈ ਵੱਡਾ ਰਾਜਾ ਆਪਣਾ ਖਜ਼ਾਨਾ ਲੁਟਾਉਂਦਾ ਹੈ, ਇਸ ਤਰ੍ਹਾਂ ਹੀ ਇਹ ਧਨ ਲੁਟਾ ਰਹੇ ਸੀ।
ਜਿਸ ਤਰ੍ਹਾਂ ਕੋਈ ਵੱਡਾ ਰਾਜਾ ਆਪਣਾ ਖਜ਼ਾਨਾ ਲੁਟਾਉਂਦਾ ਹੈ, ਇਸ ਤਰ੍ਹਾਂ ਹੀ ਇਹ ਧਨ ਲੁਟਾ ਰਹੇ ਸੀ।
ਉਹਨਾਂ ਕੋਲ ਇੱਕ ਪਿੰਡ ਦਾ ਵੀ ਰਾਜ ਨਹੀਂ ਸੀ ਅਤੇ ਨਾ ਹੀ ਉਹਨਾਂ ਦਾ ਕੋਈ ਵਿਆਜ ਵਾਲਾ ਕੰਮ ਸੀ, ਪਰ ਫੇਰ ਵੀ ਉਹਨਾਂ ਨੇ ਕਿੰਨੇ ਲੋੜਵੰਦਾਂ ਦੀ ਮਦਦ ਕੀਤੀ ਹੈ।
ਉਹਨਾਂ ਕੋਲ ਇੱਕ ਪਿੰਡ ਦਾ ਵੀ ਰਾਜ ਨਹੀਂ ਸੀ ਅਤੇ ਨਾ ਹੀ ਉਹਨਾਂ ਦਾ ਕੋਈ ਵਿਆਜ ਵਾਲਾ ਕੰਮ ਸੀ, ਪਰ ਫੇਰ ਵੀ ਉਹਨਾਂ ਨੇ ਕਿੰਨੇ ਲੋੜਵੰਦਾਂ ਦੀ ਮਦਦ ਕੀਤੀ ਹੈ।
ਭਾਈ ਜੈਰਾਮ ਜੀ ਸੋਚਦੇ ਹਨ ਕਿ ਨਾਨਕ ਜੀ ਦੀ ਪ੍ਰਭੂਤਾ ਮੈਨੂੰ ਅੱਜ ਦਿਸ ਰਹੀ ਹੈ ਕਿ ਉਹ ਕਿੰਨੇ ਵੱਡੇ ਸਨ।
ਭਾਈ ਜੈਰਾਮ ਜੀ ਸੋਚਦੇ ਹਨ ਕਿ ਨਾਨਕ ਜੀ ਦੀ ਪ੍ਰਭੂਤਾ ਮੈਨੂੰ ਅੱਜ ਦਿਸ ਰਹੀ ਹੈ ਕਿ ਉਹ ਕਿੰਨੇ ਵੱਡੇ ਸਨ।
ਜਿਹੜੇ ਲੋਕ ਆਪਣੇ ਮੂੰਹ ਵਿੱਚੋਂ ਨਿੰਦਾ ਕਰਦੇ ਸੀ, ਉਹਨਾਂ ਨੂੰ ਤਾਂ ਮੁਕਤੀ ਦਾਤੇ ਸ੍ਰੀ ਗੁਰੂ ਨਾਨਕ ਦੇਵ ਜੀ ਬਾਰੇ ਪਤਾ ਹੀ ਨਹੀਂ ਸੀ ਕਿ ਉਹ ਕੌਣ ਸਨ।
ਜਿਹੜੇ ਲੋਕ ਆਪਣੇ ਮੂੰਹ ਵਿੱਚੋਂ ਨਿੰਦਾ ਕਰਦੇ ਸੀ, ਉਹਨਾਂ ਨੂੰ ਤਾਂ ਮੁਕਤੀ ਦਾਤੇ ਸੀ੍ ਗੁਰੂ ਨਾਨਕ ਦੇਵ ਜੀ ਬਾਰੇ ਪਤਾ ਹੀ ਨਹੀਂ ਸੀ ਕਿ ਉਹ ਕੌਣ ਸਨ।
ਇਸ ਤਰ੍ਹਾਂ ਸੁਲਤਾਨਪੁਰ ਨਗਰ ਦੇ ਲੋਕਾਂ ਦੀ ਦਿਸ਼ਾ ਦੇਖ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੇਈਂ ਨਦੀ ਵਿੱਚ ਪ੍ਰਵੇਸ਼ ਕਰਨ ਤੋਂ ਬਾਅਦ ਦੂਜੀ ਰਾਤ ਨੂੰ ਬੇਬੇ ਨਾਨਕੀ ਜੀ ਧਿਆਨ ਧਰ ਕੇ ਬੈਠ ਗਏ।
ਇਸ ਤਰ੍ਹਾਂ ਸੁਲਤਾਨਪੁਰ ਨਗਰ ਦੇ ਲੋਕਾਂ ਦੀ ਦਿਸ਼ਾ ਦੇਖ ਕੇ sri guru Nanak dev ਜੀ ਦੇ ਵੇਈਂ ਨਦੀ ਵਿੱਚ ਪ੍ਰਵੇਸ਼ ਕਰਨ ਤੋਂ ਬਾਅਦ ਦੂਜੀ ਰਾਤ ਨੂੰ ਬੇਬੇ ਨਾਨਕੀ ਜੀ ਧਿਆਨ ਧਰ ਕੇ ਬੈਠ ਗਏ।
ਉਹਨਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਧਿਆਨ ਧਰ ਲਿਆ।
ਉਹਨਾਂ ਨੇ sri guru ਨਾਨਕ ਦੇਵ ਜੀ ਦਾ ਧਿਆਨ ਧਰ ਲਿਆ।
ਬੇਬੇ ਨਾਨਕੀ ਜੀ ਆਪਣੇ ਦੋਵੇਂ ਹੱਥ ਜੋੜ ਕੇ ਧਿਆਨ ਵਿੱਚ ਬੈਠ ਕੇ ਅਰਦਾਸ ਕਰਦੇ ਹੋਏ ਕਹਿੰਦੇ ਹਨ ਕਿ ਹੇ ਜਗਤ ਦੇ ਦਾਤੇ, ਸੁੱਖਾਂ ਨੂੰ ਦੇਣ ਵਾਲੇ, ਮੁਕਤੀ ਦੇ ਦਾਤੇ ਅਤੇ ਆਨੰਦ ਪ੍ਰਦਾਨ ਕਰਨ ਵਾਲੇ ਪਰਮੇਸ਼ਰ, ਹੇ ਕਰਤਾਰ, ਦੁਨੀਆ ਦੀ ਰਚਨਾ ਕਰਨ ਵਾਲੇ, ਦੈਂਤਾਂ ਨੂੰ ਮਾਰਨ ਵਾਲੇ ਅਤੇ ਹਰ ਪਾਪ ਨੂੰ ਨਾਸ ਕਰਨ ਵਾਲੇ, ਤੁਸੀਂ ਆਪ ਹੀ ਅਵਤਾਰ ਲਿਆ ਹੈ ਮੇਰੇ ਵੀਰ ਨਾਨਕ ਦੇ ਰੂਪ ਵਿੱਚ।
ਬੇਬੇ ਨਾਨਕੀ ਜੀ ਆਪਣੇ ਦੋਵੇਂ ਹੱਥ ਜੋੜ ਕੇ ਧਿਆਨ ਵਿੱਚ ਬੈਠ ਕੇ ਅਰਦਾਸ ਕਰਦੇ ਹੋਏ ਕਹਿੰਦੇ ਹਨ ਕਿ ਹੇ ਜਗਤ ਦੇ ਦਾਤੇ, ਸੁੱਖਾਂ ਨੂੰ ਦੇਣ ਵਾਲੇ, ਮੁਕਤੀ ਦੇ ਦਾਤੇ ਅਤੇ ਆਨੰਦ ਪ੍ਰਦਾਨ ਕਰਨ ਵਾਲੇ ਪਰਮੇਸ਼ਰ, ਹੇ ਕਰਤਾਰ, ਦੁਨੀਆ ਦੀ ਰਚਨਾ ਕਰਨ ਵਾਲੇ, ਦੈਂਤਾਂ ਨੂੰ ਮਾਰਨ ਵਾਲੇ ਅਤੇ ਹਰ ਪਾਪ ਨੂੰ ਨਾਸ ਕਰਨ ਵਾਲੇ, ਤੁਸੀਂ ਆਪ ਹੀ ਅਵਤਾਰ ਲਿਆ ਹੈ ਮੇਰੇ ਵੀਰ ਨਾਨਕ ਦੇ ਰੂਪ ਵਿੱਚ।
ਅਤੇ ਜੇਕਰ ਮੇਰੀ ਸ਼ਰਧਾ ਸੱਚੀ ਹੈ ਤਾਂ ਸਵੇਰੇ ਤੁਸੀਂ ਪ੍ਰਗਟ ਹੋ ਜਾਇਓ।
ਅਤੇ ਜੇਕਰ ਮੇਰੀ ਸ਼ਰਧਾ ਸੱਚੀ ਹੈ ਤਾਂ ਸਵੇਰੇ ਤੁਸੀਂ ਪ੍ਰਗਟ ਹੋ ਜਾਇਓ।
ਪ੍ਰਗਟ ਹੋ ਕੇ ਤੁਸੀਂ ਸਾਰਿਆਂ ਦਾ ਦੁੱਖ ਦੂਰ ਕਰ ਦਿਓ ਅਤੇ ਇਸ ਤਰ੍ਹਾਂ ਤੁਸੀਂ ਨਿੰਦਕ ਲੋਕਾਂ ਨੂੰ ਸ਼ਰਮਿੰਦਾ ਕਰ ਦਿਓ ਜੀ, ਜੋ ਭੈੜੀਆਂ ਅਤੇ ਝੂਠੀਆਂ ਗੱਲਾਂ ਕਰ ਰਹੇ ਹਨ।
ਪ੍ਰਗਟ ਹੋ ਕੇ ਤੁਸੀਂ ਸਾਰਿਆਂ ਦਾ ਦੁੱਖ ਦੂਰ ਕਰ ਦਿਓ ਅਤੇ ਇਸ ਤਰ੍ਹਾਂ ਤੁਸੀਂ ਨਿੰਦਕ ਲੋਕਾਂ ਨੂੰ ਸ਼ਰਮਿੰਦਾ ਕਰ ਦਿਓ ਜੀ, ਜੋ ਭੈੜੀਆਂ ਅਤੇ ਝੂਠੀਆਂ ਗੱਲਾਂ ਕਰ ਰਹੇ ਹਨ।
ਪ੍ਰਗਟ ਹੋ ਕੇ ਤੁਸੀਂ ਉਹਨਾਂ ਨੂੰ ਗਲਤ ਸਾਬਤ ਕਰ ਦਿਓ।
ਪ੍ਰਗਟ ਹੋ ਕੇ ਤੁਸੀਂ ਉਹਨਾਂ ਨੂੰ ਗਲਤ ਸਾਬਤ ਕਰ ਦਿਓ।
ਬੇਬੇ ਨਾਨਕੀ ਜੀ ਕਹਿੰਦੇ ਹਨ ਕਿ ਹੇ ਦੀਨਾਂ ਤੇ ਦਇਆ ਕਰਨ ਵਾਲੇ, ਤੁਸੀਂ ਸਭ ਸਭ ਤੋਂ ਵੱਡੇ ਹੋ ਅਤੇ ਨਿਹਕਲੰਕ ਹੋ ਤੁਸੀਂ।
ਬੇਬੇ ਨਾਨਕੀ ਜੀ ਕਹਿੰਦੇ ਹਨ ਕਿ ਹੇ ਦੀਨਾਂ ਤੇ ਦਇਆ ਕਰਨ ਵਾਲੇ, ਤੁਸੀਂ ਸਭ ਸਭ ਤੋਂ ਵੱਡੇ ਹੋ ਅਤੇ ਨਿਹਕਲੰਕ ਹੋ ਤੁਸੀਂ।
ਹੇ ਦਾਸਾਂ ਦੇ ਪਿਆਰੇ, ਪਖੰਡਾਂ ਨੂੰ ਖਤਮ ਕਰਨ ਵਾਲੇ, ਭੈੜੀਆਂ ਸ਼ਕਤੀਆਂ ਨੂੰ ਖਤਮ ਕਰਨ ਵਾਲੇ ਹੋ ਤੁਸੀਂ।
ਹੇ ਦਾਸਾਂ ਦੇ ਪਿਆਰੇ, ਪਖੰਡਾਂ ਨੂੰ ਖਤਮ ਕਰਨ ਵਾਲੇ, ਭੈੜੀਆਂ ਸ਼ਕਤੀਆਂ ਨੂੰ ਖਤਮ ਕਰਨ ਵਾਲੇ ਹੋ ਤੁਸੀਂ।
ਬੇਬੇ ਨਾਨਕੀ ਜੀ ਨੇ ਕਿਹਾ ਕਿ ਹੇ ਕਲਯੁੱਗ ਵਿੱਚ ਭੈੜੀਆਂ ਚਾਲਾਂ ਚੱਲਣ ਵਾਲੇ, ਕੰਗਾਲ ਬੁੱਧੀ ਵਾਲੇ, ਪਾਪਾਂ ਵਿੱਚ ਫਸਿਆਂ ਹੋਇਆਂ ਤੁਸੀਂ ਉਹਨਾਂ ਨੂੰ ਬਚਾਉਣ ਵਾਲੇ ਬਚਾਉਣ ਵਾਸਤੇ ਧਰਤੀ 'ਤੇ ਆਏ ਹੋ।
ਬੇਬੇ ਨਾਨਕੀ ਜੀ ਨੇ ਕਿਹਾ ਕਿ ਹੇ ਕਲਯੁੱਗ ਵਿੱਚ ਭੈੜੀਆਂ ਚਾਲਾਂ ਚੱਲਣ ਵਾਲੇ, ਕੰਗਾਲ ਬੁੱਧੀ ਵਾਲੇ, ਪਾਪਾਂ ਵਿੱਚ ਫਸਿਆਂ ਹੋਇਆਂ ਤੁਸੀਂ ਉਹਨਾਂ ਨੂੰ ਬਚਾਉਣ ਵਾਲੇ ਬਚਾਉਣ ਵਾਸਤੇ ਧਰਤੀ 'ਤੇ ਆਏ ਹੋ।
ਇਸੇ ਕਰਕੇ ਹੀ ਤਾਂ ਤੁਸੀਂ ਸਰੀਰ ਧਾਰਨ ਕੀਤਾ ਹੈ ਉਹਨਾਂ ਨੂੰ ਮੁਕਤੀ ਦੇਣ ਵਾਸਤੇ।
ਇਸੇ ਕਰਕੇ ਹੀ ਤਾਂ ਤੁਸੀਂ ਸਰੀਰ ਧਾਰਨ ਕੀਤਾ ਹੈ ਉਹਨਾਂ ਨੂੰ ਮੁਕਤੀ ਦੇਣ ਵਾਸਤੇ।
ਇਸ ਤਰ੍ਹਾਂ ਚੰਦਨ ਵਰਗੀ ਤੁਹਾਡੀ ਦੇਹੀ ਹੈ।
ਇਸ ਤਰ੍ਹਾਂ ਚੰਦਨ ਵਰਗੀ ਤੁਹਾਡੀ ਦੇਹੀ ਹੈ।
ਭੈਣ ਨਾਨਕੀ ਜੀ ਨੇ ਅਰਦਾਸ ਕਰਦੇ ਹੋਏ ਕਿਹਾ ਕਿ ਅਜਿਹਾ ਤੁਹਾਡੇ ਮਨ ਵਿੱਚ ਕੀ ਆ ਗਿਆ ਜੋ ਤੁਸੀਂ ਆਪਣੇ ਆਪ ਨੂੰ ਅਲੋਪ ਕਰ ਲਿਆ ਹੈ।
ਭੈਣ ਨਾਨਕੀ ਜੀ ਨੇ ਅਰਦਾਸ ਕਰਦੇ ਹੋਏ ਕਿਹਾ ਕਿ ਅਜਿਹਾ ਤੁਹਾਡੇ ਮਨ ਵਿੱਚ ਕੀ ਆ ਗਿਆ ਜੋ ਤੁਸੀਂ ਆਪਣੇ ਆਪ ਨੂੰ ਅਲੋਪ ਕਰ ਲਿਆ ਹੈ।
ਅੱਜ ਸਾਨੂੰ ਤੁਸੀਂ ਦਿਖਾਈ ਨਹੀਂ ਦੇ ਰਹੇ ਹੋ, ਇਸ ਤਰ੍ਹਾਂ ਕਿਉਂ ਤੁਸੀਂ ਅੰਤਰ ਧਿਆਨ ਹੋ ਕੇ ਸਾਡੀਆਂ ਅੱਖਾਂ ਤੋਂ ਓਹਲੇ ਹੋ ਗਏ ਹੋ?
ਅੱਜ ਸਾਨੂੰ ਤੁਸੀਂ ਦਿਖਾਈ ਨਹੀਂ ਦੇ ਰਹੇ ਹੋ, ਇਸ ਤਰ੍ਹਾਂ ਕਿਉਂ ਤੁਸੀਂ ਅੰਤਰ ਧਿਆਨ ਹੋ ਕੇ ਸਾਡੀਆਂ ਅੱਖਾਂ ਤੋਂ ਓਹਲੇ ਹੋ ਗਏ ਹੋ?
ਤੁਹਾਡੇ ਤੋਂ ਬਿਨਾਂ ਸਾਰਾ ਕਮਲ ਫੁੱਲ ਵਰਗਾ ਪਰਿਵਾਰ ਕੁਮਲਾ ਗਿਆ ਹੈ।
ਤੁਹਾਡੇ ਤੋਂ ਬਿਨਾਂ ਸਾਰਾ ਕਮਲ ਫੁੱਲ ਵਰਗਾ ਪਰਿਵਾਰ ਕੁਮਲਾ ਗਿਆ ਹੈ।
ਜਿਸ ਤਰ੍ਹਾਂ ਸਵੇਰੇ ਸੂਰਜ ਚੜ੍ਹ ਕੇ ਚਾਨਣ ਕਰ ਦਿੰਦਾ ਹੈ, ਉਸ ਤਰ੍ਹਾਂ ਸਵੇਰੇ ਤੁਸੀਂ ਵੀ ਪ੍ਰਗਟ ਹੋ ਜਾਇਓ।
ਜਿਸ ਤਰ੍ਹਾਂ ਸਵੇਰੇ ਸੂਰਜ ਚੜ੍ਹ ਕੇ ਚਾਨਣ ਕਰ ਦਿੰਦਾ ਹੈ, ਉਸ ਤਰ੍ਹਾਂ ਸਵੇਰੇ ਤੁਸੀਂ ਵੀ ਪ੍ਰਗਟ ਹੋ ਜਾਇਓ।
ਇਸ ਤਰ੍ਹਾਂ ਬੇਬੇ ਨਾਨਕੀ ਜੀ ਹੱਥ ਜੋੜ ਕੇ ਅਰਦਾਸ ਕਰਦੇ ਹਨ।
ਇਸ ਤਰ੍ਹਾਂ ਬੇਬੇ ਨਾਨਕੀ ਜੀ ਹੱਥ ਜੋੜ ਕੇ ਅਰਦਾਸ ਕਰਦੇ ਹਨ।
ਉਹਨਾਂ ਨੇ ਆਪਣਾ ਮੱਥਾ ਧਰਤੀ ਨਾਲ ਲਾਇਆ।
ਉਹਨਾਂ ਨੇ ਆਪਣਾ ਮੱਥਾ ਧਰਤੀ ਨਾਲ ਲਾਇਆ।
ਹੇ ਜਗਤ ਦੇ ਮਾਲਕ, ਮੈਂ ਸਾਰਿਆਂ ਨੂੰ ਕਿਹਾ ਹੈ ਕਿ ਤਿੰਨ ਦਿਨਾਂ ਬਾਅਦ ਤੁਸੀਂ ਆਉਣਾ ਹੈ, ਸੋ ਤੁਸੀਂ ਮੇਰੀ ਪ੍ਰਤਿਗਿਆ ਸੱਚੀ ਕਰ ਦਿਓ ਜੀ।
ਹੇ ਜਗਤ ਦੇ ਮਾਲਕ, ਮੈਂ ਸਾਰਿਆਂ ਨੂੰ ਕਿਹਾ ਹੈ ਕਿ ਤਿੰਨ ਦਿਨਾਂ ਬਾਅਦ ਤੁਸੀਂ ਆਉਣਾ ਹੈ, ਸੋ ਤੁਸੀਂ ਮੇਰੀ ਪ੍ਰਤਿਗਿਆ ਸੱਚੀ ਕਰ ਦਿਓ ਜੀ।
ਸੋ ਇਸ ਤਰ੍ਹਾਂ ਬੇਬੇ ਨਾਨਕੀ ਜੀ ਸਾਰੀ ਰਾਤ ਬੈਠ ਕੇ ਅਰਦਾਸਾਂ ਕਰਦੇ ਰਹੇ।
ਸੋ ਇਸ ਤਰ੍ਹਾਂ ਬੇਬੇ ਨਾਨਕੀ ਜੀ ਸਾਰੀ ਰਾਤ ਬੈਠ ਕੇ ਅਰਦਾਸਾਂ ਕਰਦੇ ਰਹੇ।
ਉਹ ਆਪਣੇ ਭਰਾ ਨੂੰ ਯਾਦ ਕਰਦੇ ਰਹੇ ਬਹੁਤ ਪ੍ਰੇਮ ਦੇ ਨਾਲ।
ਉਹ ਆਪਣੇ ਭਰਾ ਨੂੰ ਯਾਦ ਕਰਦੇ ਰਹੇ ਬਹੁਤ ਪ੍ਰੇਮ ਦੇ ਨਾਲ।
ਉਹ ਆਪਣੇ ਹਿਰਦੇ ਦੇ ਵਿੱਚ ਉਹਨਾਂ ਦੇ ਗੁਣਾਂ ਨੂੰ ਚੇਤੇ ਕਰਦੇ ਰਹੇ।
ਉਹ ਆਪਣੇ ਹਿਰਦੇ ਦੇ ਵਿੱਚ ਉਹਨਾਂ ਦੇ ਗੁਣਾਂ ਨੂੰ ਚੇਤੇ ਕਰਦੇ ਰਹੇ।
kvi santokh singh ji ਕਥਾ ਦੀ ਸਮਾਪਤੀ ਵੇਲੇ ਅਰਦਾਸ ਕਰਦੇ ਹਨ ਕਿ ਜਿਵੇਂ ਬੇਬੇ ਨਾਨਕੀ ਜੀ ਅਰਦਾਸ ਕਰਦੇ ਹਨ sri guru Nanak ਦੇਵ ਜੀ ਅੱਗੇ, ਇਸੇ ਤਰ੍ਹਾਂ ਮੈਂ ਵੀ ਯਾਦ ਕਰਦਾ ਹਾਂ ਗੁਰੂ ਜੀ ਨੂੰ।
kvi Santokh Singh ji ਕਥਾ ਦੀ ਸਮਾਪਤੀ ਵੇਲੇ ਅਰਦਾਸ ਕਰਦੇ ਹਨ ਕਿ ਜਿਵੇਂ ਬੇਬੇ ਨਾਨਕੀ ਜੀ ਅਰਦਾਸ ਕਰਦੇ ਹਨ ਸੀ੍ ਗੁਰੂ ਨਾਨਕ ਦੇਵ ਜੀ ਅੱਗੇ, ਇਸੇ ਤਰ੍ਹਾਂ ਮੈਂ ਵੀ ਯਾਦ ਕਰਦਾ ਹਾਂ ਗੁਰੂ ਜੀ ਨੂੰ।
ਕਵੀ ਜੀ ਕਹਿੰਦੇ ਹਨ ਕਿ ਮੈਂ ਆਪਣੇ ਹੱਥ ਜੋੜ ਕੇ ਉਹਨਾਂ ਦੇ ਅੱਗੇ ਧਰਤੀ ਨੂੰ ਮੱਥਾ ਟੇਕਦਾ ਹਾਂ।
ਕਵੀ ਜੀ ਕਹਿੰਦੇ ਹਨ ਕਿ ਮੈਂ ਆਪਣੇ ਹੱਥ ਜੋੜ ਕੇ ਉਹਨਾਂ ਦੇ ਅੱਗੇ ਧਰਤੀ ਨੂੰ ਮੱਥਾ ਟੇਕਦਾ ਹਾਂ।
ਸੋ ਇੱਥੇ ਹੀ ਅਠਾਈਵੇਂ ਅਧਿਆਏ ਦੇ ਤੀਜੇ ਭਾਗ ਦੀ ਕਥਾ ਸਮਾਪਤ ਹੁੰਦੀ ਹੈ।
ਸੋ ਇੱਥੇ ਹੀ ਅਠਾਈਵੇਂ ਅਧਿਆਇ ਦੇ ਤੀਜੇ ਭਾਗ ਦੀ ਕਥਾ ਸਮਾਪਤ ਹੁੰਦੀ ਹੈ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।